ਉਹ 20ਾਂ ਦੇ ਉਹ ਲਿਖਦਾ 25, ਪਾਲੀ ਮੁਨੀਮ ਗੱਲ ਕਹਿੰਦਾ ਸੱਚੀ। ਤੱਕੜੀ ਥੱਲੇ ਚੁੰਬਕ ਲਗਾ ਕੇ ਘੱਟ ਤੋਲਦਾ, ਮਿੱਠਾ ਬੋਲਦਾ, ਟੀਟੂ ਬਾਣੀਆ, ਟੀਟੂ ਬਾਣੀਆ।
ਓਏ ਪੁੱਠੇ ਸਿੱਧੇ ਗੀਤ ਗਾਨਾ ਵਾ, ਦੁਕਾਨਦਾਰੀ ਖਰਾਬ ਹੁੰਦੀ ਆ, ਕੰਮ ਕਰ ਲੈ।
ਕਰ ਲੈਨਾ ਲਾਲਾ ਜੀ।
ਉਹ ਤੱਕੜੀ ਵੱਟੇ ਧੋ ਲਾ।
ਲਾਲਾ, ਤੈਨੂੰ ਕਿੰਨੀ ਵਾਰ ਕਿਹਾ ਇੱਜ਼ਤ ਨਾਲ ਬੋਲਿਆ ਕਰ, ਆਖਰ ਨੂੰ BA ਕੀਤੀ ਆ ਮੇਰੀ।
ਉਹ BA ਕੀਤੀ ਆ, ਕੋਈ ਅਹਿਸਾਨ ਕੀਤਾ ਵਾ? ਨੌਕਰੀ ਸਰਕਾਰ ਨਹੀਂ ਦਿੰਦੀ, ਗੁੱਸਾ ਮੇਰੇ ਤੇ, ਕੰਮ ਕਰ ਲਾ।
ਲਾਲਾ, ਤੇਰੇ ਕੋਲੇ ਧੱਕੇ ਖਾਣ ਨਾਲੋਂ ਚੰਗਾ ਸੀਗਾ ਮੈਂ ਡਾਕੇ ਮਾਰਨੇ ਸ਼ੁਰੂ ਕਰ ਦਿੰਦਾ ਯਾਰ।
ਉਹ ਪੜ੍ਹਿਆ ਲਿਖਿਆ ਤੋਂ ਡਾਕੇ ਵੀ ਨਹੀਂ ਵੱਜਦੇ।
ਕਿਉਂ?
ਇੱਕ ਵਾਰੀ ਪੰਜ ਸੱਤ ਮੁੰਡੇ।
ਅੱਛਾ।
ਕਿਸੇ ਨੇ BA ਕੀਤੀ, ਹਾਂ। ਕਿਸੇ ਨੇ MA ਕੀਤੀ, ਹਾਂ। ਕਿਸੇ ਨੇ ਪਲੱਸ 2 ਕੀਤੀ।
ਫੇਰ?
ਬੈਂਕ 'ਚ ਡਾਕਾ ਪਾਉਣ ਚਲੇ ਗਏ।
ਅੱਛਾ।
ਜਾਂਦੇ ਹੀ ਫੜੇ ਗਏ।
ਉਹ ਫੜੇ ਕਿਉਂ ਗਏ?
ਉਹ ਹਥਿਆਰ ਬਾਹਰ ਆ ਗਏ।
ਕਿਉਂ?
ਉਹ ਬੈਂਕ ਮੂਹਰੇ ਲਿਖਿਆ ਸੀ, ਕੀ? ਹਥਿਆਰ ਅੰਦਰ ਲੈ ਕੇ ਜਾਣਾ ਮਨ੍ਹਾ ਹੈ।
ਪੱਕੀ ਜਿੱਦ ਹੁਣ ਮੇਰੀ, ਕੱਢੂੰ ਰੜਕ ਮੈਂ ਤੇਰੀ। ਜਿੱਦ ਹੁਣ ਮੇਰੀ, ਕੱਢੂੰ ਰੜਕ ਮੈਂ ਤੇਰੀ। ਅੱਧੇ ਘਰ ਦੇ ਵਿਚਾਲੇ ਜੇਠਾ ਕੰਧ ਕਰ ਦੂੰ ਮੈਂ ਤੇਰੇ ਲੰਘਣਾ। ਲੰਘਣਾ ਬੀਹੀ ਦੇ ਵਿੱਚੋਂ ਬੰਦ ਕਰ ਦੂੰ ਮੈਂ ਤੇਰੇ ਲੰਘਣਾ। ਲੰਘਣਾ ਬੀਹੀ ਦੇ ਵਿੱਚੋਂ ਬੰਦ ਕਰ ਦੂੰ ਮੈਂ ਤੇਰਾ ਲੰਘਣਾ।
ਨੀ ਤੂੰ ਲਾ ਲਈਂ ਜ਼ੋਰ ਜਿਹੜਾ ਅੱਧਾ ਵੰਡ ਲੇਂਗੀ ਵਿਹੜਾ, ਲਾ ਲਈਂ ਜ਼ੋਰ ਜਿਹੜਾ ਅੱਧਾ ਵੰਡ ਲੇਂਗੀ ਵਿਹੜਾ। ਐਵੇਂ ਮੱਲੋ ਮੱਲੀ, ਨੀ ਐਵੇਂ ਮੱਲੋ ਮੱਲੀ ਰੋਟੀ ਅੱਡ ਕਰੇ ਜੇਠ ਦੀ, ਨੀ ਭਾਬੀ ਫੇਰ ਵੀ, ਫੇਰ ਵੀ ਚੱਲੂਗਾ ਪਾਣੀ ਪੁਲਾਂ ਹੇਠ ਦੀ, ਨੀ ਭਾਬੀ ਫੇਰ ਵੀ, ਫੇਰ ਵੀ ਲੰਘੂਗਾ ਪਾਣੀ ਪੁਲਾਂ ਹੇਠ ਦੀ, ਨੀ ਭਾਬੀ ਫੇਰ ਵੀ।
ਲਾਡਲੀ ਪਲੀ ਸੀ ਘਰ ਮਾਪਿਆਂ ਦੀ ਕੱਲੀ ਸੋਰੀ, ਦੂਰ ਬੈਸੇ ਆਪਾਂ ਗਲ ਪੈ ਗਿਆ। ਲਾਡਲੀ ਪਲੀ ਸੀ ਘਰ ਮਾਪਿਆਂ ਦੀ ਕੱਲੀ ਸੋਰੀ, ਦੂਰ ਬੈਸੇ ਆਪਾਂ ਗਲ ਪੈ ਗਿਆ। ਲੱਗਿਆ ਬਰੋਟਾ ਘਰ ਮੂਹਰੇ ਛੜਾ ਜੇਠ, ਮੰਜੀ ਦਾਰਾਂ ਦੇ ਵਿਚਾਲੇ ਡਾਹ ਕੇ ਬਹਿ ਗਿਆ। ਲੱਗਿਆ ਬਰੋਟਾ ਘਰ ਮੂਹਰੇ ਛੜਾ ਜੇਠ, ਮੰਜੀ ਦਾਰਾਂ ਦੇ ਵਿਚਾਲੇ ਡਾਹ ਕੇ ਬਹਿ ਗਿਆ। ਪਰਸੋਂ ਦਾ ਪਿਆ ਅੱਜ ਮੁੱਕਿਆ ਸਵੇਰੇ, ਪਰਸੋਂ ਦਾ ਪਿਆ ਅੱਜ ਮੁੱਕਿਆ ਸਵੇਰੇ, ਜਿਹੜਾ ਪਿਆ ਸੀ ਕਲੇਸ਼ ਤੇਰੀ ਖੰਘ ਕਰਕੇ ਮੈਂ ਤੇਰੇ ਲੰਘਣਾ। ਲੰਘਣਾ ਬੀਹੀ ਦੇ ਵਿੱਚੋਂ ਬੰਦ ਕਰ ਦੂੰ ਮੈਂ ਤੇਰੇ ਲੰਘਣਾ। ਲੰਘਣਾ ਬੀਹੀ ਦੇ ਵਿੱਚੋਂ ਬੰਦ ਕਰ ਦੂੰ ਮੈਂ ਤੇਰਾ ਲੰਘਣਾ।
ਓ ਨੀ ਤੂੰ ਕਰਦੀ ਲੜਾਈ ਉੱਠ ਤੜਕੇ ਹਮੇਸ਼ਾ, ਤੈਨੂੰ ਕਸਰ ਛੱਡੀ ਨਾ ਸਮਝਾਉਣ ਦੀ, ਕਸਰ ਛੱਡੀ ਨਾ ਸਮਝਾਉਣ ਦੀ। ਨੀ ਟਿਕ ਦਿਨ ਚਾਰ ਬੈਠ ਕਰਾਂਗੇ ਵਿਚਾਰ, ਨੀ ਕੋਈ ਸਿੱਧੀ ਸਾਦੀ ਬਹੂ ਹਾਏ ਲਿਆਉਣ ਦੀ, ਸਿੱਧੀ ਸਾਦੀ ਬਹੂ ਕੋਈ ਲਿਆਉਣ ਦੀ। ਵੰਡ ਕੇ ਜ਼ਮੀਨ ਉੱਤੇ ਕਰਜ਼ਾ ਕਢਾ ਲੂੰ, ਵੰਡ ਕੇ ਜ਼ਮੀਨ ਉੱਤੇ ਕਰਜ਼ਾ ਕਢਾ ਲੂੰ, ਫੇਰ ਕਰੇਂਗੀ, ਨੀ ਫੇਰ ਕਰੇਂਗੀ ਮਿੰਨਤ ਆਪੇ ਛੜੇ ਜੇਠ ਦੀ, ਨੀ ਭਾਬੀ ਫੇਰ ਵੀ, ਫੇਰ ਵੀ ਚੱਲੂਗਾ ਪਾਣੀ ਪੁਲਾਂ ਹੇਠ ਦੀ, ਨੀ ਭਾਬੀ ਫੇਰ ਵੀ, ਫੇਰ ਵੀ ਲੰਘੂਗਾ ਪਾਣੀ ਪੁਲਾਂ ਹੇਠ ਦੀ, ਨੀ ਭਾਬੀ ਫੇਰ ਵੀ।
ਸੱਤ ਬਿੱਗੇ ਆਉਂਦੀ ਸੀ ਭੰਡਾਰੇ ਵਿੱਚ ਬਹੁਤ ਸਾਰੀ, ਜਿਹਦੇ ਉੱਤੇ ਫਿਰੇ ਛਾਲਾਂ ਮਾਰਦਾ। ਸੱਤ ਬਿੱਗੇ ਆਉਂਦੀ ਸੀ ਭੰਡਾਰੇ ਵਿੱਚ ਬਹੁਤ ਸਾਰੀ, ਜਿਹਦੇ ਉੱਤੇ ਫਿਰੇ ਛਾਲਾਂ ਮਾਰਦਾ। ਅੰਨ੍ਹਾ ਈ ਹੋਊਗਾ ਜਿਹੜਾ ਤੋਰ ਤੇਰੇ ਨਾਲ ਵਹੁਟੀ, ਕੌਣ ਫਿਰੇ ਜੇਠਾ ਹਣ ਕਰਦਾ। ਅੰਨ੍ਹਾ ਈ ਹੋਊਗਾ ਜਿਹੜਾ ਤੋਰ ਤੇਰੇ ਨਾਲ ਵਹੁਟੀ, ਕੌਣ ਫਿਰੇ ਜੇਠਾ ਹਣ ਕਰਦਾ। ਸਿਰ ਨੀਵਾਂ ਕਰਕੇ ਤੂੰ ਕੱਟ ਲੈ ਦਿਹਾੜੇ, ਸਿਰ ਨੀਵਾਂ ਕਰਕੇ ਤੂੰ ਕੱਟ ਲੈ ਦਿਹਾੜੇ, ਐਵੇਂ ਬਣੇ ਮੁੰਡਾ ਖੁੰਡਾ, ਦਾੜ੍ਹੀ ਰੰਗ ਕਰਕੇ ਮੈਂ ਤੇਰਾ ਲੰਘਣਾ। ਲੰਘਣਾ ਬੀਹੀ ਦੇ ਵਿੱਚ ਬੰਦ ਕਰ ਦੂੰ ਮੈਂ ਤੇਰਾ ਲੰਘਣਾ। ਲੰਘਣਾ ਬੀਹੀ ਦੇ ਵਿੱਚ ਬੰਦ ਕਰ ਦੂੰ ਮੈਂ ਤੇਰਾ ਲੰਘਣਾ।
ਨੀ ਚੌੜੀ ਹਿੱਕ ਕਰ ਗੱਲਾਂ ਕਰਦੀ ਰਕਾਨੇ ਭਲਾ, ਅਸਾਂ ਨੇ ਕੀ ਰੱਬ ਦਾ ਗਵਾ ਲਿਆ, ਅਸਾਂ ਨੇ ਕੀ ਰੱਬ ਦਾ ਗਵਾ ਲਿਆ। ਨੀ ਆਖਦੇ ਨੇ ਗੋਗੀ ਜੱਬੋ ਮਾਜਰੇ ਦਾ ਮੁੰਡਾ, ਜੀਹਨੇ ਤੀਜਾ ਚੌਥਾ ਵਿਆਹ ਕਰਵਾ ਲਿਆ, ਤੀਜਾ ਚੌਥਾ ਵਿਆਹ ਕਰਵਾ ਲਿਆ। ਲੋਕਾਂ ਘਰ ਰੱਬ ਨਿੱਤ ਖੁਸ਼ੀਆਂ ਦਿਖਾਉਂਦਾ, ਲੋਕਾਂ ਘਰ ਰੱਬ ਨਿੱਤ ਖੁਸ਼ੀਆਂ ਦਿਖਾਉਂਦਾ, ਕਦੇ ਸਾਨੂੰ ਵੀ, ਨੀ ਕਦੇ ਸਾਨੂੰ ਵੀ ਲੰਘਾਊਗਾ ਕਿੱਕਰ ਹੇਠ ਦੀ। ਨੀ ਭਾਬੀ ਫੇਰ ਵੀ, ਫੇਰ ਵੀ ਲੰਘੂਗਾ ਪਾਣੀ ਪੁਲਾਂ ਹੇਠ ਦੀ। ਨੀ ਭਾਬੀ ਫੇਰ ਵੀ, ਫੇਰ ਵੀ ਲੰਘੂਗਾ ਪਾਣੀ ਪੁਲਾਂ ਹੇਠ ਦੀ। ਨੀ ਭਾਬੀ ਫੇਰ ਵੀ।
ਲੰਘਣਾ ਬੀਹੀ ਦੇ ਵਿੱਚ ਬੰਦ ਕਰ ਦੂੰ ਮੈਂ ਤੇਰਾ ਲੰਘਣਾ।
ਨੀ ਫੇਰ ਵੀ ਲੰਘੂਗਾ ਪਾਣੀ ਪੁਲਾਂ ਹੇਠ ਦੀ। ਨੀ ਭਾਬੀ ਫੇਰ ਵੀ।
ਲੰਘਣਾ ਬੀਹੀ ਦੇ ਵਿੱਚ ਬੰਦ ਕਰ ਦੂੰ ਮੈਂ ਤੇਰਾ ਲੰਘਣਾ।
ਨੀ ਫੇਰ ਵੀ ਲੰਘੂਗਾ ਪਾਣੀ ਪੁਲਾਂ ਹੇਠ ਦੀ। ਨੀ ਭਾਬੀ ਫੇਰ ਵੀ।